ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਮੇਰਾ ਸਫਰ ਗਗਨ ਬਾਬਾ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਪਿੰਡ ਘਣਾਣੀ ਕਲਾਂ, ਗੁਰਦੁਆਰਾ ਭੜੋਲਾ ਸਾਹਿਬ ਜੀ ਵਿਖੇ। ਕੀ ਇਥੋਂ ਇਤਿਹਾਸ ਆ, ਆਪਾਂ ਤੁਹਾਨੂੰ ਦੱਸਾਂਗੇ। ਪਹਿਲਾਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਾਂਗੇ, ਤੁਹਾਨੂੰ ਦਰਸ਼ਨ ਮੇਲਾ ਕਰਵਾਵਾਂਗੇ। ਤੇ ਵੀਡੀਓ ਚੰਗੀ ਲੱਗੇ ਤਾਂ ਆਪਣੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ। ਧੰਨਵਾਦ ਜੀ ਸਾਰੀ। ਚੱਲ ਵੀ ਇੰਦਰਜੀਤ। ਵਾਹਿਗੁਰੂ। ਦਰਸ਼ਨ ਕਰੋ ਸੰਗਤੋ ਭੜੋਲਾ ਸਾਹਿਬ ਜੀ ਦੇ। ਤੇ ਆਪਾਂ ਹੁਣ ਤੁਹਾਨੂੰ ਇਹਦਾ ਇਤਿਹਾਸ ਦੱਸਾਂਗੇ ਬਾਹਰ ਜਾ ਕੇ। ਇੱਕ ਚਾਲੀ ਹੋ ਗਿਆ ਟਾਈਮ। ਹਾਂਜੀ ਸੰਗਤੋ, ਪੜ੍ਹੋ ਇਤਿਹਾਸ। ਸਾਧ ਸੰਗਤ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਪਿੰਡ ਘਣਾਣੀ ਕਲਾਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਪਾਇਲ ਵਿਖੇ ਸੰਨ ਸੋਲਾਂ ਸੌ ਅਠਾਸੀ ਨੂੰ ਚਰਨ ਪਾਏ ਸੀਗੇ। ਬਾਬੇ ਸੂਰਤੀ ਨੇ ਛੇਵੇਂ ਪਾਤਸ਼ਾਹ ਦੀ ਸੇਵਾ ਕੀਤੀ ਸੀਗੀ। ਉਹਦੀ ਸੇਵਾ ਤੋਂ ਖੁਸ਼ ਹੋ ਕੇ ਮਹਾਰਾਜ ਜੀ ਪੰਤਾਲੀ ਦਿਨ ਉਹਦੇ ਘਰ ਰਹੇ ਅਤੇ ਜਦੋਂ ਵਾਪਸ ਜਾਣ ਦਾ ਵੇਲਾ ਸੀਗਾ, ਮਹਾਰਾਜ ਜੀ ਨੇ ਬਵੰਜਾ ਕਲੀਆਂ ਦਾ ਚੋਲਾ ਅਤੇ ਇੱਕ ਪੋਥੀ ਪੰਜ ਗ੍ਰੰਥੀ ਸਾਹਿਬ ਜੀ ਅਤੇ ਇੱਕ ਪੈਰ ਦਾ ਜੋੜਾ, ਇੱਕ ਮੰਜੇ ਦਾ ਬਾਣ ਉਹਨੂੰ ਬਖਸ਼ਿਸ਼ ਕੀਤਾ ਸੀਗਾ। ਇੱਥੇ ਹੀ ਗੁਰਦੁਆਰਾ ਭੜੋਲਾ ਸਾਹਿਬ ਜੀ ਹੈ, ਜਿੱਥੇ ਮਹਾਰਾਜ ਜੀ ਨੇ ਭੜੋਲੇ ਵਿੱਚ ਕਣਕ ਦੇ ਦਾਣੇ ਆਪਣੇ ਹੱਥ ਨਾਲ ਪਾਏ ਅਤੇ ਇੱਕ ਵਰਦਾਨ ਦਿੱਤਾ ਸੀਗਾ ਕਿ ਇਹ ਕਦੇ ਲੰਗਰ ਦੀ ਤੋਟ ਨਹੀਂ ਪਏਗੀ। ਪਰ ਮਹਾਰਾਜਾ ਮਹਾਰਾਜ ਜੀ ਨੇ ਭੜੋਲੇ ਦਾ ਢੱਕਣ ਚੁੱਕਣ ਤੋਂ ਵੀ ਮਨਾਹੀ ਕੀਤੀ ਸੀਗੀ ਵੀ ਉੱਪਰ ਦੀ ਨਹੀਂ ਚੱਕਿਆ ਜਾਣਾ ਢੱਕਣ ਦਾ, ਥੱਲੇ ਜਿੰਨੀ ਮਰਜ਼ੀ ਕਣਕ ਕੱਢ ਲਓ ਵੀ ਕਦੇ ਖਤਮ ਨਹੀਂ ਹੋਊਗੀ। ਪੰਜ ਪੁਸ਼ਤਾਂ ਤੱਕ ਕਹਿੰਦੇ ਵੀ ਇੱਥੇ ਉਹ ਟਾਈਮਾਂ ਦੇ ਵਿੱਚ ਬਰਕਤ ਰਹੀ ਸੀਗੀ ਅਤੇ ਲੰਗਰ ਲਗਾਤਾਰ ਇੱਕ ਸੌ ਅੱਸੀ ਸਾਲ ਚੱਲਦਾ ਰਿਹਾ। ਪਰ ਪੰਜਵੀਂ ਪੁਸ਼ਤ ਦੀ ਨਵੀਂ ਆਈ ਨੂੰਹ ਨੇ ਅਣਜਾਣੇ ਵਿੱਚ ਭੜੋਲੇ ਦਾ ਢੱਕਣ ਚੁੱਕ ਦਿੱਤਾ ਅਤੇ ਬਰਕਤ ਉਦੋਂ ਖਤਮ ਹੋ ਗਈ। ਪਿੰਡ ਕਢਾਣੀ ਵਿੱਚ ਹੋਰ ਗੁਰਦੁਆਰੇ ਦਮਦਮਾ ਸਾਹਿਬ, ਗੁਰਦੁਆਰਾ ਚੋਹਲਾ ਸਾਹਿਬ, ਗੁਰਦੁਆਰਾ ਨਿੰਮਸਰ ਸਾਹਿਬ ਵੀ ਸੁਸ਼ੋਭਿਤ ਹੈਗਾ। ਮਹਾਰਾਜ ਜੀ ਨੇ ਇਸ ਪਿੰਡ ਨੂੰ ਵਰ ਦਿੱਤਾ ਸੀ ਕਿ ਪਿੰਡ 'ਤੇ ਕੋਈ ਵੀ ਬੰਦਾ ਚੜ੍ਹਾਈ ਕਰਕੇ ਨਹੀਂ ਆ ਸਕਦਾ। ਅਤੇ ਇੱਕ ਨੋਟ, ਇਸ ਸਥਾਨ 'ਤੇ ਪੂਰਨਮਾਸੀ ਮਨਾਈ ਜਾਂਦੀ ਹੈਗੀ। ਦੇਖੋ ਜੀ, ਇਹ ਗੁਰੂ ਘਰ ਪਿੰਡ ਦੇ ਵਿੱਚ ਹੈਗਾ, ਬੀਹੀ ਦੇ ਵਿੱਚ ਹੈ, ਛੋਟੀ ਜਿਹੀ ਦੇ ਬਣਿਆ ਹੋਇਆ। ਕਿਸੇ ਵੀ ਮੇਰੇ ਵੀਰ ਭੈਣ ਭਾਈ ਨੇ ਆਉਣਾ ਹੋਇਆ, ਜ਼ਰੂਰ ਦਰਸ਼ਨ ਮੇਲਾ ਕਰਨ ਆਓ, ਮੱਥਾ ਟੇਕਣ ਆਓ। ਤੇ ਆਪਾਂ ਹੁਣ ਚੱਲਦੇ ਹਾਂ ਪਿੰਡ ਨੂੰ। ਸੰਗਤੋ, ਕਿਵੇਂ ਲੱਗਿਆ ਆਪਣਾ ਬਲੌਗ? ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਸਾਡੇ ਵੱਲੋਂ ਬਣਾਈ ਗਈ ਵੀਡੀਓ? ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਆਪਣੀ ਵੀਡੀਓ ਅੱਗੇ ਰੀਚ ਕਰ ਸਕੇ ਅਤੇ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਜਾਣਕਾਰੀ ਮਿਲ ਸਕੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ।